ਵਾਹਿਗੁਰੂ ਸਾਹਿਬ ਜੀ। ਮੰਗਿਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਸਾਧ ਜਨਾ ਤੇ ਬਹਾਰੀ, ਸੇ ਰਹਿਣ ਅਕੇਲੜੀਆਂ। ਤਿਨ ਦੁਖ ਨ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਣ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜੀਆਂ। ਨਾਨਕ ਬਾਸ਼ੈ ਧੂੜ ਤਿਨ, ਪ੍ਰਭ ਸ਼ਰਣੀ ਦਰ ਪੜੀਆ। ਮੰਗਿਰ ਪ੍ਰਭ ਆਰਾਧਣਾ, ਬਹੁੜ ਨ ਜਨਮੜੀਆਂ। ਜੁਗੋ ਜੁਗ ਅਟਲ ਸ਼ਬਦ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੇ ਸਤਸੰਗੀ ਜਨੋ, ਅੱਜ ਤੋਂ ਦੇਸੀ ਮਹੀਨਾ ਮੱਘਰ ਦਾ ਆਰੰਭ ਹੋ ਰਿਹਾ ਹੈ। ਇਸ ਮਹੀਨੇ ਦਾ ਮੌਸਮ ਬੜਾ ਠੰਡਾ ਤੇ ਮਿੱਠਾ ਹੁੰਦਾ ਹੈ। ਸਤਿਗੁਰੂ ਜੀ ਬਚਨ ਕਰ ਰਹੇ ਹਨ ਕਿ ਜਿਹੜੀਆਂ ਜੀਵ ਰੂਪੀ ਇਸਤਰੀਆਂ ਪ੍ਰਭੂ ਪਤੀ ਦੀ ਸੰਗਤ ਵਿੱਚ ਜੁੜਦੀਆਂ ਹਨ, ਪ੍ਰਭੂ ਪਤੀ ਦੀ ਸੰਗਤ ਵਿੱਚ ਬੈਠਦੀਆਂ ਹਨ, ਭਾਵ ਕਿ ਪ੍ਰਭੂ ਪਤੀ ਦੀ ਯਾਦ ਵਿੱਚ ਜੁੜਦੀਆਂ ਹਨ, ਉਹ ਸੋਹਣੀਆਂ ਲੱਗਦੀਆਂ ਹਨ। ਹੁਣ ਜਦੋਂ ਅਸੀਂ ਗੁਰਬਾਣੀ ਦੇ ਅਨੁਸਾਰ ਜੀਵ ਦਾ ਸੁਹੱਪਣ, ਸੋਹਣਾਪਨ, ਰੂਪ ਦੇਖੀਏ ਤੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਬਚਨ ਹਨ, ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੀ। ਜਿਹੜੇ ਪ੍ਰਭੂ ਦੇ ਪਿਆਰਿਆਂ ਦੀ ਸੰਗਤ ਵਿੱਚ ਜੁੜਦੇ ਹਨ, ਪ੍ਰਭੂ ਦੀ ਸੰਗਤ ਵਿੱਚ ਜੁੜਦੇ ਹਨ, ਉਹ ਸੁੰਦਰ ਤੇ ਸੋਹਣੇ ਹਨ। ਇਹਨਾਂ ਦੇ ਮੁਕਾਬਲੇ ਤੇ ਕੁਰੂਪ ਅਤੇ ਡਰਾਵਣੇ ਕੌਣ ਹਨ? ਬਾਬਾ ਫਰੀਦ ਜੀ ਦੇ ਬਚਨ ਹਨ, ਫਰੀਦਾ ਤਿਨਾ ਮੁਖ ਡਰਾਵਣੇ ਜਿਨ੍ਹਾਂ ਵਿਸਾਰਿਓਨ ਨਾਮ। ਜਿਨ੍ਹਾਂ ਨੇ ਪ੍ਰਭੂ ਦਾ ਨਾਮ ਵਿਸਾਰ ਦਿੱਤਾ ਹੈ, ਪ੍ਰਭੂ ਦੀ ਯਾਦ ਵੱਲੋਂ, ਪ੍ਰਭੂ ਦੇ ਪਿਆਰ ਵੱਲੋਂ ਜਿਹੜੇ ਖੁੰਝੇ ਹੋਏ ਹਨ, ਉਹ ਕੁਰੂਪ ਤੇ ਡਰਾਵਣੇ ਚਿਹਰੇ ਵਾਲੇ ਹਨ। ਸਤਿਗੁਰੂ ਜੀ ਫਰਮਾਨ ਕਰ ਰਹੇ ਹਨ ਕਿ ਜਿਹੜੀਆਂ ਜੀਵ ਰੂਪੀ ਇਸਤਰੀਆਂ ਪ੍ਰਭੂ ਪਤੀ ਦੀ ਸੰਗਤ ਵਿੱਚ ਬੈਠੀਆਂ ਹਨ, ਉਹਨਾਂ ਦੀ ਵਡਿਆਈ, ਉਹਨਾਂ ਦੀ ਸੋਭਾ ਬਿਆਨ ਨਹੀਂ ਕੀਤੀ ਜਾ ਸਕਦੀ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਜਿਨ੍ਹਾਂ ਨੂੰ ਉਸ ਮਾਲਕ ਨੇ ਕਿਰਪਾ ਕਰਕੇ, ਮਿਹਰ ਕਰਕੇ ਆਪਣੇ ਨਾਲ ਮਿਲਾ ਲਿਆ ਹੈ, ਉਹਨਾਂ ਦੀ ਵਡਿਆਈ, ਸੋਭਾ ਬਿਆਨ ਕਰਨ ਤੋਂ ਬਾਹਰੀ ਹੈ। ਉਹਨਾਂ ਦਾ ਮਨ, ਉਹਨਾਂ ਦਾ ਤਨ ਸਦਾ ਹੀ ਖਿੜਿਆ ਰਹਿੰਦਾ ਹੈ ਸਤਸੰਗੀਆਂ ਦੀ ਸੰਗਤ ਵਿੱਚ ਜੁੜ ਕੇ, ਪਰਮਾਤਮਾ ਦੇ ਨਾਲ ਚਿੱਤ ਜੋੜ ਕੇ।
ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਭਗਤ ਕਬੀਰ ਜੀ ਦੇ ਬਚਨ ਹਨ ਕਿ ਜੋਗ ਦੇ ਵਿੱਚ ਸਮਾਧੀ ਲਾਉਣ ਵਾਲਾ ਸ਼ਿਵ ਵੀ ਜਿਹੜਾ ਹੈ ਪਰਮਾਤਮਾ ਦੀ ਬਰਕਤ ਦੇ ਨਾਲ ਖਿੜਿਆ ਹੋਇਆ ਹੈ। ਸ਼ੰਕਰ ਮੌਲਿਓ ਜੋਗ ਧਿਆਨ, ਕਬੀਰ ਕੋ ਸੁਆਮੀ ਸਭ ਸਮਾਨ। ਮੇਰਾ ਮਾਲਕ ਸਾਰੇ ਸੰਸਾਰ ਦੇ ਵਿੱਚ ਰਮਿਆ ਹੋਇਆ ਹੈ ਤੇ ਜਿਹੜਾ ਉਸ ਦੇ ਨਾਲ ਜੁੜਦਾ ਹੈ ਉਹ ਉਸੇ ਦੀ ਹੀ ਤਰ੍ਹਾਂ ਖਿੜ ਜਾਂਦਾ ਹੈ। ਜਿਹੜੀਆਂ ਜੀਵ ਰੂਪੀ ਇਸਤਰੀਆਂ ਪ੍ਰਭੂ ਦੇ ਪਿਆਰਿਆਂ ਦੇ ਨਾਲੋਂ ਵਿਛੜੀਆਂ ਰਹਿੰਦੀਆਂ ਹਨ, ਪ੍ਰਭੂ ਦੇ ਪਿਆਰਿਆਂ ਦੀ ਸੰਗਤ ਤੋਂ ਵਾਂਝੀਆਂ ਰਹਿੰਦੀਆਂ ਹਨ, ਉਹ ਠੀਕ ਇਸੇ ਹੀ ਤਰ੍ਹਾਂ ਹਨ ਜਿਵੇਂ ਛੁੱਟੜ ਤਿਲ ਜਿਹੜੇ ਹਨ ਪੈਲੀ ਦੇ ਵਿੱਚ ਨਿਖਸਮੇ ਹੀ ਪਏ ਰਹਿੰਦੇ ਹਨ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਇਕੱਲੇਪਣ ਦੀ, ਛੁੱਟੜ ਤਿਲ ਦੀ ਗੱਲ ਸਤਿਗੁਰੂ ਜੀ ਨੇ ਆਸਾ ਕੀ ਵਾਰ ਦੇ ਅੰਦਰ ਵੀ ਕੀਤੀ ਹੈ। ਛੁੱਟੇ ਤਿਲ ਬੁਆੜ ਜਿਉ ਸੁੰਞੇ ਅੰਦਰ ਖੇਤ। ਤੇ ਅਜਿਹੇ ਜੀਵ ਤੇ ਜੀਵ ਰੂਪੀ ਇਸਤਰੀਆਂ ਦਾ ਦੁੱਖ ਕਦੀ ਮੁੱਕਦਾ ਨਹੀਂ, ਜਿਹੜੀਆਂ ਪ੍ਰਭੂ ਦੇ ਪਿਆਰਿਆਂ ਦੀ ਸੰਗਤ ਤੋਂ ਵਾਂਝੀਆਂ ਰਹਿੰਦੀਆਂ ਹਨ, ਪ੍ਰਭੂ ਦੇ ਮਿਲਾਪ ਤੋਂ ਵਾਂਝੀਆਂ ਰਹਿੰਦੀਆਂ ਹਨ, ਪ੍ਰਭੂ ਦੀ ਯਾਦ ਤੋਂ ਖੁੰਝੀਆਂ ਰਹਿੰਦੀਆਂ ਹਨ, ਉਹਨਾਂ ਦਾ ਦੁੱਖ ਕਦੀ ਮੁੱਕਦਾ ਨਹੀਂ। ਤਿਨ ਦੁੱਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪੜੀਆਂ। ਉਹ ਜਮਾਂ ਦੇ ਵਸ ਵਿੱਚ ਪਈਆਂ ਰਹਿੰਦੀਆਂ ਹਨ। ਇਹਨਾਂ ਦੇ ਮੁਕਾਬਲੇ ਤੇ ਜਿਨ੍ਹਾਂ ਜੀਵ ਰੂਪੀ ਇਸਤਰੀਆਂ ਨੇ ਪ੍ਰਭੂ ਪਤੀ ਦਾ ਸੰਗ ਮਾਣਿਆ ਹੈ, ਪ੍ਰਭੂ ਪਤੀ ਦੀ ਯਾਦ ਵਿੱਚ ਜੁੜੀਆਂ ਹਨ, ਪ੍ਰਭੂ ਪਤੀ ਨੂੰ ਜਿਨ੍ਹਾਂ ਨੇ ਪਿਆਰ ਕੀਤਾ ਹੈ, ਉਹ ਸਦਾ ਹੀ ਸਾਵਧਾਨ ਤੇ ਸੁਚੇਤ ਰਹਿੰਦੀਆਂ ਹਨ। ਭਾਵ ਕਿ ਵਿਕਾਰ ਉਹਨਾਂ ਦੇ ਉੱਤੇ ਆਪਣਾ ਕੋਈ ਹਮਲਾ ਨਹੀਂ ਕਰ ਸਕਦਾ, ਕਿਉਂਕਿ ਵਿਕਾਰਾਂ ਵੱਲੋਂ ਉਹ ਸਦਾ ਹੀ ਸਾਵਧਾਨ ਤੇ ਸੁਚੇਤ ਰਹਿੰਦੀਆਂ ਹਨ, ਕਿਉਂਕਿ ਉਹ ਉਸ ਪਰਮਾਤਮਾ ਦੇ ਨਾਲ ਜੁੜੀਆਂ ਹੋਈਆਂ ਹਨ, ਉਸ ਗੁਰੂ ਦੀ ਸਿੱਖਿਆ ਨਾਲ ਜੁੜੀਆਂ ਹੋਈਆਂ ਹਨ, ਗੁਰੂ ਦੇ ਸ਼ਬਦ ਨਾਲ ਜੁੜੀਆਂ ਹੋਈਆਂ ਹਨ, ਜਿਹੜਾ ਗੁਰੂ ਸਦਾ ਹੀ ਜਾਗਦਾ ਹੈ। ਸਤਿਗੁਰ ਜਾਗਤਾ ਹੈ ਦੇਵ। ਗੁਰੂ ਜਿਹੜਾ ਹੈ ਸਦਾ ਹੀ ਜਾਗਦਾ ਹੈ। ਇਸ ਕਰਕੇ ਜਿਹੜੀ ਜੀਵ ਰੂਪੀ ਇਸਤਰੀ ਗੁਰੂ ਦੇ ਸ਼ਬਦ ਨਾਲ ਗੁਰੂ ਦੀ ਸੰਗਤ ਵਿੱਚ ਟਿਕਦੀ ਹੈ, ਪਰਮਾਤਮਾ ਦੀ ਯਾਦ ਵਿੱਚ ਜੁੜਦੀ ਹੈ, ਉਹ ਵੀ ਸਾਵਧਾਨ ਤੇ ਸੁਚੇਤ ਤੇ ਜਾਗਦੀ ਰਹਿੰਦੀ ਹੈ। ਉਸ ਦਾ ਘਰ ਕੋਈ ਵਿਕਾਰ ਉਜਾੜ ਨਹੀਂ ਸਕਦਾ, ਕੋਈ ਵਿਕਾਰ ਉਸ ਦਾ ਘਰ ਲੁੱਟ ਨਹੀਂ ਸਕਦਾ। ਉਸ ਨੇ ਮਾਨੋ ਅਜਿਹਾ ਸ਼ਿੰਗਾਰ ਕੀਤਾ ਹੋਇਆ ਹੈ ਜਿਵੇਂ ਕਿ ਰਤਨਾਂ ਦਾ, ਜਵਾਹਰਾਤਾਂ ਦਾ, ਲਾਲਾਂ ਦਾ ਹਾਰ ਉਸਨੇ ਆਪਣੇ ਗਲ ਵਿੱਚ ਪਾਇਆ ਹੋਵੇ। ਇਹ ਰਤਨ, ਜਵਾਹਰ, ਲਾਲ ਆਦਿਕ ਕੀ ਹਨ? ਪਰਮਾਤਮਾ ਦੇ ਗੁਣ। ਪਰਮਾਤਮਾ ਦੇ ਗੁਣ ਜਿਹੜੇ ਹਨ ਉਹ ਰਤਨਾਂ ਵਰਗੇ ਕੀਮਤੀ ਹਨ, ਲਾਲਾਂ ਵਰਗੇ ਕੀਮਤੀ ਹਨ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਜਿਸ ਵਕਤ ਗੁਰੂ ਨਾਨਕ ਦੇਵ ਜੀ ਸੱਜਣ ਠੱਗ ਦੀ ਸਰਾਂ ਦੇ ਵਿੱਚ ਪਹੁੰਚਦੇ ਹਨ ਤੇ ਇੱਥੇ ਵੀ ਸਤਿਗੁਰੂ ਜੀ ਨੇ ਸਮਝਾਇਆ ਸੀ ਕਿ ਭਾਈ ਅਸਲ ਸੱਜਣ ਉਹ ਹਨ ਜਿਹੜੇ ਜਿੱਥੇ ਲੇਖਾ ਜੋਖਾ ਕੀਤਾ ਜਾਣਾ ਹੈ, ਇੱਕ ਹਿਸਾਬ ਕਿਤਾਬ ਮੰਗਿਆ ਜਾਣਾ ਹੈ, ਉੱਥੇ ਨਾਲ ਖੜ੍ਹੇ ਹੋਣ ਤੇ ਸਹਾਇਤਾ ਕਰਨ। ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚੱਲਣ, ਜਿੱਥੈ ਲੇਖਾ ਮੰਗੀਐ ਤਿੱਥੈ ਖੜ੍ਹੇ ਦਿਸਣ। ਇਹੀ ਕੁਝ ਸਤਿਗੁਰੂ ਜੀ ਨੇ ਪੰਡਿਤ ਹਰਦਿਆਲ ਨੂੰ ਸਮਝਾਉਂਦਿਆਂ ਹੋਇਆਂ ਕਿਹਾ ਸੀ।
ਕਿ ਹੇ ਪੰਡਿਤ ਜੀ, ਅਸਲ ਜਿਹੜਾ ਜੀਵ ਦਾ ਸਾਥੀ ਹੈ ਉਹ ਗੁਣ ਹਨ। ਤੇ ਸਤਿਗੁਰੂ ਜੀ ਨੇ ਸਮਝਾਇਆ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹੈ ਤਾਂ ਪਾਂਡੇ ਘਤ। ਇਹ ਕੀ ਸੀ? ਗੁਣ ਸਨ, ਜਤ, ਸਤ, ਦਇਆ, ਸੰਤੋਖ। ਇਹ ਮਾਨੋ ਰਤਨ ਹਨ, ਜਵਾਹਰਲਾਤ ਹਨ, ਲਾਲ ਹਨ। ਤੇ ਉਹਨਾਂ ਜੀਵ ਰੂਪੀ ਇਸਤਰੀਆਂ ਨੇ ਗੁਣਾਂ ਦਾ ਹਾਰ ਆਪਣੇ ਗਲ ਵਿੱਚ ਪਾਇਆ ਹੁੰਦਾ ਹੈ। ਤੇ ਜਿਨ੍ਹਾਂ ਨੇ ਗੁਣਾਂ ਦੇ ਨਾਲ ਸਾਂਝ ਪਾਈ ਹੈ, ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਮੈਂ ਉਹਨਾਂ ਸਤਸੰਗੀਆਂ ਦੇ ਚਰਨਾਂ ਦੀ ਧੂੜ ਲੋਚਦਾ ਹਾਂ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਣੀ ਦਰ ਪੜੀਆਂ, ਜਿਹੜੀਆਂ ਪਰਮਾਤਮਾ ਦੀ ਸ਼ਰਨ ਵਿੱਚ, ਪਰਮਾਤਮਾ ਦੇ ਦਰ ਤੇ ਖੜੀਆਂ ਹਨ, ਪ੍ਰਭੂ ਦੀ ਯਾਦ ਵਿੱਚ ਜੁੜੀਆਂ ਹਨ। ਮੰਗਰ ਪ੍ਰਭ ਆਰਾਧਨਾ ਬਹੁੜ ਨ ਜਨਮੜੀਆ। ਮੱਘਰ ਦੇ ਮਹੀਨੇ ਵਿੱਚ ਪਰਮਾਤਮਾ ਦਾ ਸਿਮਰਨ ਕੀਤਿਆਂ ਮੁੜ ਮੁੜ ਜਨਮ ਮਰਨ ਦੇ ਗੇੜ ਵਿੱਚ ਨਹੀਂ ਪੈਣਾ ਪੈਂਦਾ। ਜੀਵ ਦਾ ਜਨਮ ਮਰਨ ਤੋਂ ਛੁਟਕਾਰਾ ਹੋ ਜਾਂਦਾ ਹੈ। ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। Waheguru Ji Ka Khalsa, Waheguru Ji Ki Fateh.